ਖਬਰ ਤਰਨਤਾਰਨ ਤੋਂ। ਮਾਣਯੋਗ ਐਸਐਸਪੀ ਸ਼੍ਰੀ ਦੀਪਕ ਪਾਰਖ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਤਰਨਤਾਰਨ ਪੁਲਿਸ ਵੱਲੋਂ ਝਬਾਲ ਵਿਖੇ ਕਾਸੋ ਆਪਰੇਸ਼ਨ ਚਲਾਇਆ ਗਿਆ। ਤਾਂ ਮਾਣਯੋਗ ਐਸਐਸਪੀ ਸ਼੍ਰੀ ਦੀਪਕ ਪਾਰਖ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਤਰਨਤਾਰਨ ਪੁਲਿਸ ਜਿਹੜੀ ਹੈ, ਉਹ ਲਗਾਤਾਰ ਨਸ਼ੇ ਨੂੰ ਠੱਲ ਪਾਉਣ ਦੇ ਲਈ ਜਿਹੜਾ ਉਹ ਅੱਗੇ ਆ ਰਹੀ ਹੈ। ਜੀ ਹਾਂ, ਪਿਛਲੇ ਦਿਨੀ ਨਸ਼ਾ ਵਿਕਣ ਦੀ ਵੀਡੀਓ ਵਾਇਰਲ ਤੋਂ ਬਾਅਦ ਝਬਾਲ ਏਰੀਏ ਤੋਂ ਇੱਕ ਵੀਡੀਓ ਨਿਕਲ ਕੇ ਸਾਹਮਣੇ ਆਉਂਦੀ ਹੈ, ਜਿਸ ਦੇ ਕਾਰਨ ਪੁਲਿਸ ਦੇ ਵੱਲੋਂ ਮੁਸਤੈਦੀ ਵਰਤੀ ਜਾ ਰਹੀ ਹੈ।
ਹਾਂਜੀ।
ਹਾਂ, ਬਸ ਚਲੋ।
ਸਰ, ਇਹ ਕਾਸੋ ਆਪਰੇਸ਼ਨ ਚਲਾਇਆ ਝਬਾਲ
ਚਲਾਇਆ ਜਾ ਰਿਹਾ, ਕੀ ਸਰ ਮਾਮਲਾ? ਇੱਕ ਵੀਡੀਓ ਵੀ ਵਾਇਰਲ ਹੋਈ ਸਟੇਡੀਅਮ ਦੀ।
ਇਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਚੱਲ ਰਿਹਾ, ਉਹਦੇ ਤਹਿਤ ਵੱਖ-ਵੱਖ ਥਾਣਿਆਂ ਦੇ ਵਿੱਚ ਵੱਖ-ਵੱਖ ਮੌਕੇ ਦੇ ਉੱਤੇ ਕੈਸੋ ਚਲਾਇਆ ਜਾਂਦਾ, ਜਿਹਦੇ ਤਹਿਤ ਅੱਜ ਝਬਾਲ ਦੇ ਏਰੀਏ ਦੇ ਵਿੱਚ ਵੀ ਕਾਸੋ ਚਲਾਇਆ ਗਿਆ, ਜਿਹੜਾ ਇਹ ਕਿ ਸਵੇਰ ਤੋਂ ਹੀ ਇਹ ਕਾਰਵਾਈ ਚੱਲ ਰਹੀ ਹੈ ਕਾਸੋ ਵਾਲੀ, ਜਿਹਦੇ ਵਿੱਚ ਜਿਹੜੇ ਸ਼ੱਕੀ ਵਿਅਕਤੀ ਆ ਉਹਨਾਂ ਦੀ ਚੈਕਿੰਗ ਕੀਤੀ ਗਈ ਹੈ। ਜਿਹੜੇ ਕੋਈ ਬੰਦੇ ਇਹੋ ਜਿਹਾ ਕੋਈ ਮਾੜਾ ਅਨਸਰ ਆ, ਉਹਦੇ ਖਿਲਾਫ ਦਬਿਸ਼ ਦਿੱਤੀ ਗਈ ਹੈ, ਜਿਹਦੇ ਵਿੱਚ ਨਾਲ ਹੀ ਜਿਹੜੇ ਹੈਗੇ ਆ ਸੁਸਾਇਟੀ ਨਾਲੇ ਜਿਹੜੇ ਲੋਕ ਨੇ, ਜਿਹੜੇ ਮੋਹਤਬਰ ਵਿਅਕਤੀ ਨੇ, ਉਹਨਾਂ ਨਾਲ ਤਾਲਮੇਲ ਕੀਤਾ ਗਿਆ। ਜਿਹੜਾ ਕੋਈ ਨਸ਼ਾ ਛੱਡਣਾ ਚਾਹੁੰਦਾ ਆ, ਉਹਨੂੰ ਨਸ਼ਾ ਛਡਾਊ ਕੇਂਦਰ ਵਿੱਚ ਦਾਖਲ ਕਰਾਇਆ ਜਾ ਰਿਹਾ। ਜਿਹੜਾ ਕੋਈ ਗਲਤ ਇਹੋ ਜਿਹਾ ਨਸ਼ੇ ਦੀ ਸਮਗਲਿੰਗ ਦੇ ਵਿੱਚ ਇਨਵੋਲਵਡ ਆ, ਉਹਦੇ ਖਿਲਾਫ ਫੜ ਕੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕੋਈ ਰਾਉਂਡ ਅਪ ਸ਼ੱਕੀ ਬੰਦੇ ਕੀਤੀ ਗਏ ਕੁਛ?
ਇਹਦੇ ਵਿੱਚ ਹੁਣ ਤੱਕ ਇੱਕ FIR register ਕਰ ਲਈ ਗਈ ਹੈ, ਜਿਹਦੇ ਵਿੱਚ 12 ਗ੍ਰਾਮ ਹੈਰੋਇਨ ਦੀ ਰਿਕਵਰੀ ਕਰ ਲਈ ਗਈ ਹੈ ਤੇ ਦੋ ਬੰਦੇ ਵੀ ਫੜ ਲਏ ਗਏ ਆ। ਹੋਰ ਵੀ ਅਸੀਂ ਸ਼ੱਕੀ ਵਿਅਕਤੀ ਆ ਜਿਨ੍ਹਾਂ ਨੂੰ ਰਾਉਂਡ ਅਪ ਕੀਤਾ, ਜਿਨ੍ਹਾਂ ਦੀ ਪੁੱਛਗਿੱਛ ਚਾਲੂ ਆ, ਜਿਨ੍ਹਾਂ ਦੇ ਵਿੱਚ ਜੇ ਕੋਈ ਬੰਦਾ ਇਹੋ ਜਿਹਾ ਪਰਿਵਾਰ ਵਾਲੇ ਜਾਂ ਕੋਈ ਮੋਹਤਬਰ ਵਿਅਕਤੀ ਕਹਿੰਦਾ ਵੀ ਇਹ ਨਸ਼ਾ ਛੱਡਣਾ ਚਾਹੁੰਦਾ ਹੈ, ਉਹਨੂੰ ਸਰਕਾਰ ਵੱਲੋਂ ਚਲਾਏ ਜਾ ਰਹੇ ਮੁਫਤ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਦਾਖਲ ਕਰਾਇਆ ਜਾ ਰਿਹਾ।
ਨਸ਼ਾ ਛਡਾਊ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਕਈ ਤਸਕਰ ਜਿਹੜੇ ਨੇ ਘਰਾਂ ਨੂੰ ਤਾਲੇ ਮਾਰ ਕੇ ਭੱਜ ਗਏ ਨੇ ਸਰ, ਝਬਾਲ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ?
ਇਹਦੇ ਵਿੱਚ ਜਿਹੜੇ ਪਰਚੇ ਦਰਜ ਕਰੀਦੇ, ਉਹਦੇ ਵਿੱਚ ਹੁਣ ਵੀ ਜਿਹੜਾ ਅਸੀਂ ਪਰਚਾ ਰਜਿਸਟਰ ਕੀਤਾ ਆ, ਉਹਦੇ ਵਿੱਚ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜ ਵੇਖਦੇ ਆ, ਜਿਨ੍ਹਾਂ ਦੇ ਵਿੱਚ ਕੋਈ ਬੈਕਵਰਡ ਲਿੰਕੇਜ ਜਿਹੜੇ ਕੋਈ ਵੱਡੇ ਤਸਕਰ ਨੇ, ਉਹਨਾਂ ਪਰਚਿਆਂ ਦੇ ਵਿੱਚ ਨਾਮਜ਼ਦ ਕੀਤੇ ਗਏ ਨੇ, ਉਹਨਾਂ ਦੇ ਖਿਲਾਫ ਲਗਾਤਾਰ ਹੀ ਰੇਡਸ ਚੱਲ ਰਹੀਆਂ। ਉਹਨਾਂ ਦੇ ਵਿੱਚ 68 ਐਫ ਦੀ ਕਾਰਵਾਈ, ਉਹਨਾਂ ਦੀ ਪ੍ਰਾਪਰਟੀ ਸੀਜ਼ ਕਰਨ ਦੀ ਕਾਰਵਾਈ ਚੱਲ ਰਹੀ ਹੈ। ਇਸ ਕਰਕੇ ਜਿਹੜੇ ਵੀ ਕੋਈ ਇਹੋ ਜਿਹੇ ਨਸ਼ਾ ਤਸਕਰ ਨੇ, ਉਹਨਾਂ ਨੂੰ ਆਪਣਾ ਏਰੀਆ ਛੱਡਣਾ ਹੀ ਪਏਗਾ, ਕਿਉਂਕਿ ਜਾਂ ਇਹ ਕੰਮ ਛੱਡਣਾ ਪਊਗਾ ਜਾਂ ਇਹ ਏਰੀਆ ਛੱਡਣਾ ਪਊ, ਕਿਉਂਕਿ ਪੁਲਿਸ ਲਗਾਤਾਰ ਹੀ ਇਹਨਾਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ।
ਠੀਕ ਹੈ ਜੀ।
ਓਕੇ।